ਸ਼ੁਦਾਈ ਹੋ ਗਏ ਆ।
ਉਹ ਕੰਮ ਕਰੋ ਤੁਸੀਂ, ਕਿਹੜਾ ਤੁਹਾਡਾ ਕੰਮ ਨਹੀਂ ਹੁੰਦਾ?
ਸਾਨੂੰ ਦੱਸੋ ਯਾਰ, ਮੈਨੂੰ ਲਿਖਵਾਓ, ਦੱਸੋ ਸਵੇਰੇ ਆਉਂਗਾ।
ਬੜੇ ਫੋਨ ਕੀਤੇ ਸਾਹਿਬ ਨੂੰ। ਨਹੀਂ ਚਲੋ ਹੋ ਗਿਆ, ਮਾਲਕ ਨੇ ਕਰਤਾ ਕੰਮ ਦਾ।
ਕਿਡਨੀ ਕਿਡਨੀ
ਹਾਂਜੀ ਹਾਂਜੀ, ਮੈਂ ਸੌ ਫੋਨ ਕੀਤਾ ਸੀ ਤੁਹਾਨੂੰ ਮੇਰੇ ਹਿਸਾਬ ਨਾਲ। ਕੀਤਾ ਸੀ ਨਾ ਤੁਹਾਨੂੰ ਮੈਂ? ਕੀਤਾ ਸੀ।
ਸੌ ਤਾਂ ਨਹੀਂ, ਦੋ ਤਿੰਨ ਫੋਨ ਕੀਤੇ, ਪਰ ਮੈਂ ਤੈਨੂੰ ਜਾਣਦਾ ਨਹੀਂ ਸੋਨੂੰ।
ਨਹੀਂ, ਸੌ ਫੋਨ ਤੁਹਾਡੇ ਬੰਦੇ ਨੇ, ਤੁਸੀਂ ਪੀਏ ਦਾ ਨੰਬਰ। ਚਲੋ ਕੋਈ ਗੱਲ ਨਹੀਂ, ਹਾਂ ਕੋਈ ਗੱਲ ਨਹੀਂ।
ਪਹਿਲਾਂ ਸੁਣ ਮੇਰੀ ਗੱਲ, ਇਹ ਗਾਂਹ ਤੋਂ ਵੀ ਅੱਜ ਸੁਣ ਲਓ ਗੱਲ।
ਹਾਂਜੀ ਹਾਂਜੀ
ਮੈਨੂੰ ਸੰਪਰਕ ਕਰਨਾ ਹੈ, ਜਿਆਦਾ ਆਪਾਂ ਪੁਰਾਣੇ ਜਾਣਦੇ ਹੋਈਏ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ।
ਇਹ ਪਹਿਲਾਂ ਸੁਣ ਲਓ ਗਾਂਹ ਤੋਂ, ਇਹ ਤਾਂ ਚੱਲ ਗਿਆ ਕੰਮ।
ਹਾਂਜੀ ਹਾਂਜੀ, ਹਾਂ ਹਾਂ, ਹੂੰ
ਮੈਂ ਨਹੀਂ ਕਹਿੰਦਾ ਤੂੰ ਇੱਕ ਲੋਕਲ ਬੰਦਾ ਫੜੋ ਉਥੋਂ ਦਾ,
ਹੂੰ। ਉਹ ਕੋਈ ਨਹੀਂ ਸੁਣਦਾ ਸਰ, ਲੋਕਲ ਲੋਕਲ ਬੰਦੇ ਕੋਈ ਨਹੀਂ ਸੁਣਦੇ।
ਇਹ ਨਹੀਂ ਹੁੰਦਾ ਫਿਰ ਤੇਰੇ ਚ ਨਾ ਨਾ ਲੋਕਲ ਜਿੱਤਣ ਵਾਲਾ ਨਹੀਂ, ਹਾਰਨ ਵਾਲਾ ਕੋਈ ਆਮ ਬੰਦਾ, ਫਿਰ ਜਾਣ ਪਛਾਣ ਬਣਾਓ।
ਜਿਹੜਾ ਜਿੱਤ ਗਿਆ ਮੁੜ ਕੇ ਨਹੀਂ ਸਰ ਕੋਈ ਵੀ ਪਾਰਟੀ ਆਉਂਦਾ। ਹੁਣ ਸਾਡੇ ਜੋਸ਼ੀ ਸਾਹਿਬ ਹੈ, ਸਾਡੇ
ਤੁਸੀਂ ਸਾਡੇ ਨੂੰ ਸਾਨੂੰ ਆਂਦੇ ਅੱਗੋਂ
ਸਾਢੇ ਤਿੰਨ ਕਰੋੜ ਬੰਦਾ ਹੈ ਪੰਜਾਬ 'ਚ, ਮੈਂ ਕਿਵੇਂ ਫੋਨ ਸੁਣ ਕੇ ਉਹਦਾ ਕਿਵੇਂ ਕੰਮ ਕਰੂੰਗਾ?
ਜੋਸ਼ੀ ਸਾਹਿਬ ਸਾਡਾ ਪਤਾ ਕਿੰਨੀ ਮਦਦ ਕਰਦਾ। ਹੂੰ, ਚਲੋ ਕੋਈ ਗੱਲ ਨਹੀਂ, ਕੋਈ ਨਹੀਂ ਸਰ, ਕੋਈ ਗੱਲ ਨਹੀਂ।
ਤੁਹਾਨੂੰ ਭਾਈ ਸਾਨੂੰ ਦੱਸਦੇ, ਅਸੀਂ ਇਹਨਾਂ ਦਾ ਗੱਲ ਪਹੁੰਚਾਉਂਦੇ।
ਹੂੰ,
ਨਹੀਂ, ਇਹ ਵੀਰ ਜੀ ਤੁਹਾਡਾ ਗੁੱਸਾ ਵੀ ਜਾਇਜ਼ ਹੈ, ਪਰ ਮੇਰੀ ਸੁਣ ਲਓ ਗੱਲ।
ਨਹੀਂ ਗੁੱਸਾ ਕਰਦੇ ਨੇ ਬੜਾ ਸਰ ਤੁਹਾਡੇ ਦਾ।
ਮੈਂ ਇੱਕ ਆਮ ਇੱਕ ਬੰਦਾ ਹੈ, ਮੇਰੇ ਕੋਲ ਲੁਧਿਆਣਾ ਹਲਕਾ ਹੈ, ਗਿੱਦੜਬਾਹਾ ਹਲਕਾ ਹੈ, ਮੈਂ ਸਾਰੇ ਪੰਜਾਬ ਦੇ ਸਾਢੇ ਤਿੰਨ ਕਰੋੜ ਬੰਦੇ ਦੀ ਗੱਲ ਨਹੀਂ ਸੁਣ ਸਕਦਾ।
ਹਾਂ ਹਾਂ ਹਾਂ, ਨਹੀਂ ਠੀਕ ਠੀਕ ਹੈ, ਕੋਈ ਨਹੀਂ।
ਉਹਨੂੰ ਉੱਥੇ ਹੀ ਨੈਟਵਰਕ ਆਪਦਾ ਬਣਾਉਣਾ ਪਊਗਾ।
ਹੂੰ,
ਆਪਾਂ ਕਦੇ ਮਿਲੇ ਨਹੀਂ, ਤੁਸੀਂ ਮੇਰਾ ਨੰਬਰ ਕਿੱਥੋਂ ਲਿਆ? ਮੈਂ ਤੁਹਾਨੂੰ ਚੱਕ ਲਿਆ, ਇਹ ਇੰਨਾ ਕਹੋ ਵੀ ਚੱਕ ਲਿਆ।
ਹਾਂ, ਬੜੀ ਵਾਰੀ ਫੋਨ ਕੀਤਾ, ਚਲੋ ਕੋਈ ਗੱਲ ਨਹੀਂ ਸਰ।
ਕੀ ਹੋਇਆ ਸੀ ਕਿਡਨੀ ਦਾ?
ਹੋ ਗਿਆ ਜੀ ਉਹ ਟ੍ਰਾਂਸਪਲਾਂਟ ਹੋ ਗਿਆ, ਟ੍ਰਾਂਸਪਲਾਂਟ ਕਿਡਨੀ ਹੋ ਗਈ ਜੀ, ਜਲੰਧਰੋਂ ਕਿਡਨੀ ਹਸਪੀਟਲ।
ਨਹੀਂ ਹੋਇਆ ਕੀ ਸੀ? ਕਿੱਥੋਂ? ਤੂੰ ਤੁਹਾਡੀ ਆਪਦੀ?
ਨਹੀਂ, ਬੇਟੇ ਮੇਰੇ ਦੀ ਸੈਕੰਡ ਟ੍ਰਾਂਸਪਲਾਂਟ ਕਰਾਇਆ ਉਹਦਾ।
ਹੁਣ ਕੋਈ ਲੋੜ ਹੈ?
ਨਹੀਂ ਨਹੀਂ, ਹੁਣ ਨਹੀਂ ਕੋਈ ਲੋੜ।
ਹੁਣ ਇਹ ਦੱਸੋ।
ਉਹਦੇ 'ਚ ਇਹ ਹੁੰਦਾ, ਇੱਕ ਮੈਂ ਤੈਨੂੰ ਗਾਂਹ ਨੂੰ ਦੱਸਾਂ, ਜੇ ਪੈਸੇ ਦੀ ਲੋੜ ਹੋਵੇ ਉਹਦੇ 'ਚ।
ਹੂੰ, ਨਹੀਂ ਪੈਸੇ ਮਾਲਕ ਦੀ ਕਿਰਪਾ ਨਾਲ ਹੈਗੇ ਹੀ ਹਾਂਜੀ ਹਾਂਜੀ।
ਪਹਿਲਾਂ ਸੁਣ ਸੁਣ, ਫੇਰ ਫੇਰ ਕਾਹਦੀ ਰੌਲਾ ਸੀ?
ਉੱਥੇ ਤਾਂ ਕੋਈ ਕੰਮ ਨਹੀਂ ਕੋਈ, ਚਲੋ ਕੋਈ ਗੱਲ ਨਹੀਂ, ਹੋ ਗਿਆ, ਕੋਈ ਗੱਲ ਨਹੀਂ।
ਮੈਨੂੰ ਨਹੀਂ ਹੋਣਾ।
ਹਾਂਜੀ।
ਪੈਸੇ ਦੀ ਵੀ ਲੋੜ ਹੋਵੇ ਤਾਂ ਸਾਡੇ ਕੋਲ ਇੱਕ ਤਿੰਨ ਲੱਖ ਰੁਪਇਆ ਹੁੰਦਾ ਐਮਪੀ ਕੋਲੇ, ਅਸੀਂ ਚਿੱਠੀ ਲਿਖ ਦਿੰਦੇ ਹਾਂ, ਉਹ ਤਿੰਨ ਲੱਖ ਰੁਪਇਆ ਆ ਜਾਂਦਾ।
ਹੂੰ ਹੂੰ,
ਪਰ ਯਾਰ ਟਾਈਮ
ਨਹੀਂ ਦੇਤਾ ਹੀ, ਉਹ ਦੇਤਾ ਹੀ ਮਾਨ ਸਾਹਿਬ ਨੂੰ ਗਿਆ, ਉਹਨਾਂ ਦੇਤੇ ਜਾਉ ਸਾਡੇ ਤੋਂ।
ਪਰ
ਕੋਈ ਨਹੀਂ ਹੁੰਦਾ ਸਹੀ ਸਰ, ਹੁਣ ਕੋਈ ਆ।
ਮਾਨ ਹਾਂ,
ਮੈਨੂੰ ਦੱਸਿਓ ਕੰਮ ਹੁੰਦਾ, ਮੈਂ ਪਹੁੰਚਾਉਣਾ ਉਹਨਾਂ ਦਾ ਤੁਹਾਡੇ ਵੱਲ।
ਹਾਂ,
ਪਰ ਇਦਾਂ ਮੈਂ ਮੇਰਾ ਚੱਕਰ ਜਿਹਾ ਹੁਣ ਆਹ ਫੋਨ ਹੈ, ਹੁਣ ਜੇ ਮੈਨੂੰ ਤਿੰਨ ਕਰੋੜ ਬੰਦਾ ਫੋਨ ਕਰੂਗਾ, I can't recognise.
ਹੁਣ ਤੁਸੀਂ ਯਾਦ ਕਰ ਲਿਆ ਕਿ ਨਹੀਂ ਕਿਡਨੀ ਦਾ?
ਤੂੰ ਦੋ ਤਿੰਨ ਵਾਰੀ ਫੋਨ ਆਇਆ ਪਰ ਮੈਨੂੰ ਇਸ਼ੂ ਨਹੀਂ ਸਮਝ ਆਉਂਦਾ, ਮੈਂ ਰਾਤ ਨੂੰ ਭੁੱਲ ਜਾਂਦਾ।
ਆ ਚਲੋ ਕੋਈ ਨਹੀਂ, ਕੋਈ ਗੱਲ ਨਹੀਂ, ਸ਼ੁਦਾਈ ਹੋ ਗਏ ਆ।
ਉਹ ਕੰਮ ਕਰੋ ਤੁਸੀਂ, ਕਿਹੜਾ ਤੁਹਾਡਾ ਕੰਮ ਨਹੀਂ ਹੁੰਦਾ?
ਸਾਨੂੰ ਦੱਸੋ ਯਾਰ, ਮੈਨੂੰ ਲਿਖਵਾਓ, ਦੱਸੋ ਸਵੇਰੇ ਆਉਂਗਾ।
ਬੜੇ ਫੋਨ ਕੀਤੇ ਸਾਹਿਬ ਨੂੰ। ਨਹੀਂ ਚਲੋ ਹੋ ਗਿਆ, ਮਾਲਕ ਨੇ ਕਰਤਾ ਕੰਮ ਦਾ।
ਕਿਡਨੀ ਕਿਡਨੀ
ਹਾਂਜੀ ਹਾਂਜੀ, ਮੈਂ ਸੌ ਫੋਨ ਕੀਤਾ ਸੀ ਤੁਹਾਨੂੰ ਮੇਰੇ ਹਿਸਾਬ ਨਾਲ। ਕੀਤਾ ਸੀ ਨਾ ਤੁਹਾਨੂੰ ਮੈਂ? ਕੀਤਾ ਸੀ।
ਸੌ ਤਾਂ ਨਹੀਂ, ਦੋ ਤਿੰਨ ਫੋਨ ਕੀਤੇ, ਪਰ ਮੈਂ ਤੈਨੂੰ ਜਾਣਦਾ ਨਹੀਂ ਸੋਨੂੰ।
ਨਹੀਂ, ਸੌ ਫੋਨ ਤੁਹਾਡੇ ਬੰਦੇ ਨੇ, ਤੁਸੀਂ ਪੀਏ ਦਾ ਨੰਬਰ। ਚਲੋ ਕੋਈ ਗੱਲ ਨਹੀਂ, ਹਾਂ ਕੋਈ ਗੱਲ ਨਹੀਂ।
ਪਹਿਲਾਂ ਸੁਣ ਮੇਰੀ ਗੱਲ, ਇਹ ਗਾਂਹ ਤੋਂ ਵੀ ਅੱਜ ਸੁਣ ਲਓ ਗੱਲ।
ਹਾਂਜੀ ਹਾਂਜੀ
ਮੈਨੂੰ ਸੰਪਰਕ ਕਰਨਾ ਹੈ, ਜਿਆਦਾ ਆਪਾਂ ਪੁਰਾਣੇ ਜਾਣਦੇ ਹੋਈਏ।
ਹਾਂਜੀ ਹਾਂਜੀ,
ਇਹ ਪਹਿਲਾਂ ਸੁਣ ਲਓ ਗਾਂਹ ਤੋਂ, ਇਹ ਤਾਂ ਚੱਲ ਗਿਆ ਕੰਮ।
ਚਲੋ ਕੋਈ ਗੱਲ ਨਹੀਂ। ਹਾਂਜੀ ਹਾਂਜੀ, ਹਾਂ ਹਾਂ, ਹੂੰ
ਮੈਂ ਨਹੀਂ ਕਹਿੰਦਾ ਤੂੰ ਇੱਕ ਲੋਕਲ ਬੰਦਾ ਫੜੋ ਉਥੋਂ ਦਾ,
ਹੂੰ। ਉਹ ਕੋਈ ਨਹੀਂ ਸੁਣਦਾ ਸਰ, ਲੋਕਲ ਲੋਕਲ ਬੰਦੇ ਕੋਈ ਨਹੀਂ ਸੁਣਦੇ।
ਇਹ ਨਹੀਂ ਹੁੰਦਾ ਫਿਰ ਤੇਰੇ ਚ ਨਾ ਨਾ ਲੋਕਲ ਜਿੱਤਣ ਵਾਲਾ ਨਹੀਂ, ਹਾਰਨ ਵਾਲਾ ਕੋਈ ਆਮ ਬੰਦਾ, ਫਿਰ ਜਾਣ ਪਛਾਣ ਬਣਾਓ।
ਜਿਹੜਾ ਜਿੱਤ ਗਿਆ ਮੁੜ ਕੇ ਨਹੀਂ ਸਰ ਕੋਈ ਵੀ ਪਾਰਟੀ ਆਉਂਦਾ। ਹੁਣ ਸਾਡੇ ਜੋਸ਼ੀ ਸਾਹਿਬ ਹੈ, ਸਾਡੇ
ਤੁਸੀਂ ਸਾਡੇ ਨੂੰ ਸਾਨੂੰ ਆਂਦੇ ਅੱਗੋਂ
ਸਾਢੇ ਤਿੰਨ ਕਰੋੜ ਬੰਦਾ ਹੈ ਪੰਜਾਬ 'ਚ, ਮੈਂ ਕਿਵੇਂ ਫੋਨ ਸੁਣ ਕੇ ਉਹਦਾ ਕਿਵੇਂ ਕੰਮ ਕਰੂੰਗਾ?
ਜੋਸ਼ੀ ਸਾਹਿਬ ਸਾਡਾ ਪਤਾ ਕਿੰਨੀ ਮਦਦ ਕਰਦਾ। ਹੂੰ, ਚਲੋ ਕੋਈ ਗੱਲ ਨਹੀਂ, ਕੋਈ ਨਹੀਂ ਸਰ, ਕੋਈ ਗੱਲ ਨਹੀਂ।
ਤੁਹਾਨੂੰ ਭਾਈ ਸਾਨੂੰ ਦੱਸਦੇ, ਅਸੀਂ ਇਹਨਾਂ ਦਾ ਗੱਲ ਪਹੁੰਚਾਉਂਦੇ।
ਹੂੰ,
ਨਹੀਂ, ਇਹ ਵੀਰ ਜੀ ਤੁਹਾਡਾ ਗੁੱਸਾ ਵੀ ਜਾਇਜ਼ ਹੈ, ਪਰ ਮੇਰੀ ਸੁਣ ਲਓ ਗੱਲ।
ਨਹੀਂ ਗੁੱਸਾ ਕਰਦੇ ਨੇ ਬੜਾ ਸਰ ਤੁਹਾਡੇ ਦਾ।
ਮੈਂ ਇੱਕ ਆਮ ਇੱਕ ਬੰਦਾ ਹੈ, ਮੇਰੇ ਕੋਲ ਲੁਧਿਆਣਾ ਹਲਕਾ ਹੈ, ਗਿੱਦੜਬਾਹਾ ਹਲਕਾ ਹੈ, ਮੈਂ ਸਾਰੇ ਪੰਜਾਬ ਦੇ ਸਾਢੇ ਤਿੰਨ ਕਰੋੜ ਬੰਦੇ ਦੀ ਗੱਲ ਨਹੀਂ ਸੁਣ ਸਕਦਾ।
ਹਾਂ ਹਾਂ ਹਾਂ, ਨਹੀਂ, ਠੀਕ ਠੀਕ ਹੈ, ਕੋਈ ਨੀ।
ਉਹਨੂੰ ਉੱਥੇ ਹੀ ਨੈਟਵਰਕ ਆਪਦਾ ਬਣਾਉਣਾ ਪਊਗਾ।
ਹੂੰ।
ਆਪਾਂ ਕਦੇ ਮਿਲੇ ਨਹੀਂ, ਤੁਸੀਂ ਮੇਰਾ ਨੰਬਰ ਕਿੱਥੋਂ ਲਿਆ? ਮੈਂ ਤੁਹਾਨੂੰ ਚੱਕ ਲਿਆ। ਇਹ ਇੰਨਾ ਕਹੋ ਵੀ ਚੱਕ ਲਿਆ।
ਹਾਂ, ਬੜੀ ਵਾਰੀ ਫੋਨ ਕੀਤਾ, ਚਲੋ ਕੋਈ ਗੱਲ ਨਹੀਂ ਸਰ।
ਕੀ ਹੋਇਆ ਸੀ ਕਿਡਨੀ ਦਾ?
ਹੋ ਗਿਆ ਜੀ ਉਹ ਟ੍ਰਾਂਸਪਲਾਂਟ ਹੋ ਗਿਆ, ਟ੍ਰਾਂਸਪਲਾਂਟ ਕਿਡਨੀ ਹੋ ਗਈ ਜੀ।
ਨਹੀਂ, ਹੋਇਆ ਕੀ ਸੀ? ਕਿੱਥੋਂ?
ਜਲੰਧਰੋਂ ਕਿਡਨੀ ਹਸਪੀਟਲ।
ਤੂੰ ਤੁਹਾਡੀ ਆਪਦੀ?
ਨਹੀਂ, ਬੇਟੇ ਮੇਰੇ ਦੀ ਸੈਕੰਡ ਟ੍ਰਾਂਸਪਲਾਂਟ ਕਰਾਇਆ ਵਾ।
ਹੁਣ ਕੋਈ ਲੋੜ ਹੈ?
ਨਹੀਂ ਨਹੀਂ, ਹੁਣ ਨਹੀਂ ਕੋਈ ਲੋੜ।
ਹੁਣ ਇਹ ਦੱਸੋ।
ਉਹਦੇ 'ਚ ਇਹ ਹੁੰਦਾ, ਇੱਕ ਮੈਂ ਤੈਨੂੰ ਗਾਂਹ ਨੂੰ ਦੱਸਾਂ, ਜੇ ਪੈਸੇ ਦੀ ਲੋੜ ਹੋਵੇ ਉਹਦੇ 'ਚ।
ਨਹੀਂ, ਪੈਸੇ ਮਾਲਕ ਦੀ ਕਿਰਪਾ ਨਾਲ ਹੈਗੇ ਜੀ।
ਪਹਿਲਾਂ ਸੁਣ ਸੁਣ, ਫਿਰ ਫਿਰ ਕਾਹਦੀ ਰੌਲਾ ਸੀ?
ਹਾਂਜੀ ਹਾਂਜੀ। ਉੱਥੇ ਤਾਂ ਕੋਈ ਕੰਮ ਹੀ ਕੋਈ, ਚਲੋ ਕੋਈ ਗੱਲ ਨਹੀਂ, ਹੋ ਗਿਆ, ਕੋਈ ਗੱਲ ਨਹੀਂ।
ਮੈਨੂੰ ਨਹੀਂ ਲੋੜ।
ਹਾਂਜੀ।
ਪੈਸੇ ਦੀ ਵੀ ਲੋੜ ਹੋਵੇ ਤਾਂ ਸਾਡੇ ਕੋਲ ਇੱਕ ਤਿੰਨ ਲੱਖ ਰੁਪਇਆ ਹੁੰਦਾ ਐਮਪੀ ਕੋਲੇ, ਅਸੀਂ ਚਿੱਠੀ ਲਿਖ ਦਿੰਦੇ ਹਾਂ, ਉਹ ਤਿੰਨ ਲੱਖ ਰੁਪਇਆ ਆ ਜਾਂਦਾ ਹੈ।
ਹਾਂ,
ਪਰ ਯਾਰ ਟਾਈਮ
ਨਹੀਂ ਦੇਤਾ ਹੀ, ਉਹ ਦੇਤਾ ਹੀ ਮਾਨ ਸਾਹਿਬ ਨੂੰ ਗਿਆ, ਉਹਨਾਂ ਦੇਤੇ ਹੀ ਹੁਣ ਸਾਡੇ ਤੇ।
ਪਰ ਮ-
ਕੋਈ ਨਹੀਂ ਹੁੰਦਾ ਸਹੀ ਸਰ, ਹੁਣ ਤੁਸੀਂ ਆ।
ਮਾਨ ਹਾਂ,
ਮੈਨੂੰ ਦੱਸਿਓ ਕੰਮ ਹੁੰਦਾ, ਮੈਂ ਪਹੁੰਚਾਉਣਾ ਉਹਨਾਂ ਦਾ ਤੁਹਾਡੇ ਕੋਲ।
ਹਾਂ,
ਪਰ ਇਦਾਂ ਮੈਂ ਮੇਰਾ ਚੱਕਰ ਜਿਹਾ, ਹੁਣ ਆਹ ਫੋਨ ਹੈ, ਹੁਣ ਜੇ ਮੈਨੂੰ ਤਿੰਨ ਕਰੋੜ ਬੰਦਾ ਫੋਨ ਕਰੂਗਾ, I can't recognize.
ਹੁਣ ਤੁਸੀਂ ਯਾਦ ਕਰ ਲਿਆ ਕਿ ਨਹੀਂ ਕਿਡਨੀ ਦਾ?
ਤੂੰ ਦੋ ਤਿੰਨ ਵਾਰੀ ਫੋਨ ਆਇਆ, ਪਰ ਮੈਨੂੰ ਇਸ਼ੂ ਨਹੀਂ ਸਮਝ ਆਉਂਦਾ, ਮੈਂ ਰਾਤ ਨੂੰ ਭੁੱਲ ਜਾਂਦਾ।
ਹਾਂ, ਚਲੋ ਕੋਈ ਨਹੀਂ, ਕੋਈ ਗੱਲ ਨਹੀਂ।